ਆਸਟ੍ਰੇਲੀਆ 'ਚ ਰਹਿੰਦੇ ਪੰਜਾਬੀ ਮੂਲ ਦੇ ਇਸ ਸਿੱਖ ਨੌਜਵਾਨ ਗੁਰਪ੍ਰੀਤ ਸਿੰਘ ਦੀ ਪੂਰੀ ਦੁਨੀਆ ਫੈਨ ਹੋ ਚੁੱਕੀ ਹੈ। ਇਸ ਨੌਜਵਾਨ ਵੱਲੋਂ ਅਜਿਹਾ ਕੰਮ ਕੀਤਾ ਗਿਆ ਕਿ ਪੂਰੀ ਦੁਨੀਆ ਵੱਲੋਂ ਇਸ ਨੌਜਵਾਨ ਦੀ ਤਾਰੀਫ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਅਦਾਕਾਰਾ ਪ੍ਰਿਯੰਕਾ ਚੋਪੜਾ ਵੀ ਨੌਜਵਾਨ ਦੀ ਤਾਰੀਫ ਕਰੇ ਬਿਨਾਂ ਨਹੀਂ ਰਹਿ ਸਕੀ। ਵੱਡੇ ਵੱਡੇ ਮੀਡੀਆ ਅਦਾਰਿਆਂ ਵੱਲੋਂ ਨੌਜਵਾਨ ਵੱਲੋਂ ਕੀਤੇ ਕਾਰਜ ਨੂੰ ਖੂਬ ਦਿਖਾਇਆ ਜਾ ਰਿਹਾ ਹੈ। ਆਖਰ ਅਜਿਹਾ ਇਸ ਸਿੱਖ ਨੌਜਵਾਨ ਗੁਰਪ੍ਰੀਤ ਸਿੰਘ ਵੱਲੋਂ ਕੀ ਕੀਤਾ ਗਿਆ ਕਿ ਪੂਰੀ ਦੁਨੀਆ ਇਸ ਨੌਜਵਾਨ ਦੀ ਮੁਰੀਦ ਹੋ ਚੁੱਕੀ ਹੈ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਹਾਂ। ਜਾਣਕਾਰੀ ਮੁਤਾਬਕ ਗੁਰਪ੍ਰੀਤ ਸਿੰਘ ਆਸਟ੍ਰੇਲੀਆ ਦੇ ਕੁਈਨਜ਼ਲੈਂਡ 'ਚ ਪਾਰਸਲ ਦੇਣ ਦਾ ਕੰਮ ਕਰਦਾ ਹੈ ਤੇ ਇਹ ਨੌਜਵਾਨ ਇੱਕ ਗੋਰੀ ਮਹਿਲਾ ਦੇ ਘਰ ਪਾਰਸਲ ਦੇਣ ਲਈ ਗਿਆ ਸੀ। ਇਸ ਦੌਰਾਨ ਇਹ ਨੌਜਵਾਨ ਜਦੋਂ ਪਾਰਸਲ ਲੈ ਕੇ ਮਹਿਲਾ ਦੇ ਘਰ ਗਿਆ ਤਾਂ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ, ਪਰ ਘਰ 'ਚ ਕੋਈ ਵੀ ਮੈਂਬਰ ਮੌਜੂਦ ਨਹੀਂ ਸੀ। ਇਸ ਮੌਕੇ ਅਚਾਨਕ ਹੀ ਗੁਰਪ੍ਰੀਤ ਸਿੰਘ ਦੀ ਨਜ਼ਰ ਬਾਹਰ ਤਾਰ ਤੇ ਟੰਗੇ ਕੱਪੜਿਆਂ ਤੇ ਪੈ ਗਈ। ਇਨਸਾਨੀਅਤ ਦੇ ਨਾਤੇ ਕੱਪੜਿਆਂ ਨੂੰ ਭਿੱਜਣ ਤੋਂ ਬਚਾਉਣ ਲਈ ਗੁਰਪ੍ਰੀਤ ਸਿੰਘ ਨੇ ਤਾਰ ਤੋਂ ਸਾਰੇ ਕੱਪੜੇ ਲਾਹ ਲਏ ਤੇ ਉਹਨਾਂ ਨੂੰ ਘਰ ਦੇ ਕਿਸੇ ਸੁਰੱਖਿਅਤ ਥਾਂ ਤੇ ਰੱਖ ਦਿੱਤਾ ਤੇ ਨਾਲ ਹੀ ਉੱਥੇ ਹੀ ਨੌਜਵਾਨ ਨੇ ਮਹਿਲਾ ਦਾ ਪਾਰਸਲ ਵੀ ਰੱਖ ਦਿੱਤਾ, ਜਿਸ ਤੋਂ ਬਾਅਦ ਇਹ ਨੌਜਵਾਨ ਉੱਥੋਂ ਚਲਾ ਜਾਂਦਾ ਹੈ। ਜਾਣਕਾਰੀ ਮੁਤਾਬਕ ਜਦੋਂ ਮਾਲਕਣ ਘਰ ਆਉਂਦੀ ਹੈ, ਸਿੱਧਾ ਉਸ ਦਾ ਧਿਆਨ ਤਾਰ ਤੇ ਟੰਗੇ ਹੋਏ ਕੱਪੜਿਆਂ ਤੇ ਗਿਆ। ਇੱਕ ਵਾਰ ਤਾਂ ਇਹ ਮਹਿਲਾ ਹੈਰਾਨ ਰਹਿ ਗਈ ਕਿਉਂਕਿ ਕੱਪੜੇ ਤਾਰ ਤੇ ਦਿਖਾਈ ਨਹੀਂ ਦੇ ਰਹੇ ਸੀ, ਜਿਸ ਤੋਂ ਬਾਅਦ ਜਦੋਂ ਮਾਲਕਣ ਨੇ ਥੋੜਾ ਘਰ ਦੇ ਅੱਗੇ ਜਾ ਕੇ ਦੇਖਿਆ ਤਾਂ ਉਸਦੇ ਕੱਪੜੇ ਸੁੱਕੇ ਤੇ ਸਾਫ਼ ਥਾਂ ਤੇ ਰੱਖੇ ਹੋਏ ਸੀ, ਜਿਸ ਨੂੰ ਦੇਖ ਇਹ ਮਹਿਲਾ ਹੈਰਾਨ ਰਹਿ ਗਈ ਕਿ ਆਖਰ ਕਿਸ ਵੱਲੋਂ ਉਸਦੇ ਕੱਪੜਿਆਂ ਨੂੰ ਸੁਰੱਖਿਅਤ ਥਾਂ ਤੇ ਰੱਖਿਆ ਗਿਆ। ਮਹਿਲਾ ਵੱਲੋਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕਿਸ ਵੱਲੋਂ ਉਸਦੇ ਕੱਪੜਿਆਂ ਨੂੰ ਸੁਰੱਖਿਅਤ ਥਾਂ ਤੇ ਰੱਖਿਆ ਗਿਆ। ਤੁਰੰਤ ਉਸ ਵੱਲੋਂ ਆਪਣੇ ਘਰ 'ਚ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਗਏ। ਕੈਮਰਿਆਂ 'ਚ ਪਤਾ ਲੱਗਿਆ ਕਿ ਪਾਰਸਲ ਦੇਣ ਆਏ ਇਸ ਸਿੱਖ ਨੌਜਵਾਨ ਵੱਲੋਂ ਇਹ ਕੱਪੜੇ ਸੁੱਕੀ ਥਾਂ ਤੇ ਰੱਖੇ ਗਏ ਸੀ। ਇਸ ਤੋਂ ਬਾਅਦ ਘਰ ਦੀ ਇਹ ਮਾਲਕਣ ਇੰਨੀ ਖੁਸ਼ ਹੋਈ ਕਿ ਉਸ ਵੱਲੋਂ ਸਿੱਖ ਨੌਜਵਾਨ ਗੁਰਪ੍ਰੀਤ ਸਿੰਘ ਨੂੰ ਘਰ ਆਪਣੇ ਕੋਲ ਬੁਲਾਇਆ ਗਿਆ, ਉਸ ਨਾਲ ਮੁਲਾਕਾਤ ਕੀਤੀ ਗਈ। ਮੁਲਾਕਾਤ ਦੀ ਤਸਵੀਰ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਤੇ ਨਾਲ ਹੀ ਜੰਮ ਕੇ ਇਸ ਸਿੱਖ ਨੌਜਵਾਨ ਦੀ ਨੇਕਦਿਲੀ ਦੀ, ਦਰਿਆਦਿਲੀ ਦੀ ਤਾਰੀਫ ਵੀ ਕੀਤੀ ਗਈ। ਹੁਣ ਲਗਾਤਾਰ ਇਹ ਨੌਜਵਾਨ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੱਡੇ ਪੱਧਰ ਤੇ ਇਸ ਸਿੱਖ ਨੌਜਵਾਨ ਦੇ ਨਾਲ-ਨਾਲ ਪੂਰੇ ਸਿੱਖ ਭਾਈਚਾਰੇ ਦੀ, ਪੰਜਾਬੀਆਂ ਦੀ ਤਾਰੀਫ ਕੀਤੀ ਜਾ ਰਹੀ ਹੈ। ਹਰ ਕਿਸੇ ਵੱਲੋਂ ਨੌਜਵਾਨ ਦੇ ਕੰਮ ਦੀ ਸ਼ਲਾਘਾ ਕੀਤੀ ਜਾ ਰਹੀ ਹੈ। Bureau report, Jagbani T V.